ਸਵਾਗਤ ਹੈ ਵੀਰੋ ਤੁਹਾਡਾ Sandhu Dairy farm ਤੇ। ਅੱਜ ਆਪਣੇ ਕੋਲ ਵਿਕਰੀ ਵਾਲੇ ਚਾਰ ਨਗ ਵਿਕਾਊ ਹੈ। ਪਹਿਲਾ ਨੰਬਰ ਤੇ ਹੈਗੀ ਸੂਈ ਸਵਾਈ ਵੈੜ, ਮਗਰ ਵੱਛਾ, ਰਾਤ ਹੀ ਸੂਈ ਹੈ, ਦੂਜਾ ਸੂਆ ਵੈੜ ਹੈ। ਥਣ ਲੇਵੇ ਦੀ ਬਹੁਤ ਸਾਫ਼ ਹੈ, ਕੱਦ ਕਾਠ ਪੂਰਾ, ਮੁੱਠੀ ਵਾਲਾ ਥਣ ਲੱਗਾ, ਸੀਲ ਠੰਡੀ ਹੈ। ਜੇ ਕਿਸੇ ਵੀਰ ਨੇ ਮੰਨ ਕੇ ਲੈਣੀ ਹੋਵੇ ਤਾਂ ਆਪਣਾ ਸੰਪਰਕ ਕਰ ਸਕਦਾ। ਆਪਣਾ ਪਿੰਡ ਸੁੱਖਣ ਵਾਲਾ ਤੇ ਜ਼ਿਲ੍ਹਾ ਫਰੀਦਕੋਟ ਹੈ। ਮੋਬਾਇਲ ਨੰਬਰ 9879934359। ਬੌਲਾ ਕੱਢਿਆ 8-9 ਲੀਟਰ, ਦੁੱਧ ਪਾ ਦੂਗੀ 15-16 ਕਿਲੋ ਆਰਾਮ ਨਾਲ। ਜੇ ਕਿਸੇ ਵੀਰ ਨੇ ਸੂਈ ਸਵਾਈ ਗਾਂ ਖਰੀਦਣੀ ਹੋਵੇ ਤਾਂ ਆਪਣਾ ਸੰਪਰਕ ਕਰ ਸਕਦਾ। ਦੂਜੇ ਨੰਬਰ ਤੇ ਕ੍ਰਾਸ ਵੈੜ ਆਪਣੇ ਕੋਲੇ, ਫੁੱਲ ਵਜਨ ਵਾਲੀ, ਫੁੱਲ ਕੱਦ ਕਾਠ ਦੀ, ਥਣ ਲੇਵਾ ਬਹੁਤ ਸਾਫ ਸੁਥਰਾ, ਦਿਨ ਲੈ ਜੂਗੀ ਹਫਤਾ ਹਜੇ। ਦੁੱਧ ਇਹ ਵੀ ਮੰਨ ਕੇ ਚਲੋ 13-14 ਲੀਟਰ ਪਾ ਦੂਗੀ। ਦੂਜਾ ਸੂਆ ਇਹ ਸੂੰਦੀ ਹੈ, ਪਲੀ ਪੁਲੀ, ਸੀਲ ਠੰਡੀ। ਤੀਜੇ ਨੰਬਰ ਤੇ ਆਪਣੇ ਕੋਲੇ ਬਹੁਤ ਵੱਡੀ ਗਾਂ, ਜਰਸੀ ਕ੍ਰੋਸ ਵੀ ਕਹਿ ਸਕਦੇ ਹਾਂ। ਦੂਜੇ ਸੂਏ ਸੂਗੀ, ਪਹਿਲੇ ਸੂਏ ਦੁੱਧ ਪਾਇਆ ਨੇ 18-17 ਕਿਲੋ, ਫੁੱਲ ਵਜਨ ਹੈ, ਥਣ ਮੁੱਠੀ ਵਾਲਾ ਲੱਗਿਆ, ਸੀਲ ਠੰਡੀ ਹੈ, ਫੁੱਲ ਕੱਦ ਕਾਠ ਹੈ। ਹਫਤਾ ਸੂਣ 'ਚ ਇਹ ਪਿਆ ਹਜੇ ਬਾਕੀ। ਫੁੱਲ ਵਜਨ ਕੱਦ ਕਾਠ ਦੀ। ਜੇ ਕਿਸੇ ਵੀਰ ਨੇ ਖਰੀਦਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਤੀਜੇ ਨੰਬਰ ਤੇ ਆਪਣੇ ਕੋਲ ਡੱਬੀ ਵੈੜ, ਗੱਭਣ ਇਹ ਹੈ, ਹਫਤੇ ਦੀ ਕੱਚੀ ਇਹ ਹੈ, ਫੁੱਲ ਕੱਦ ਕਾਠ ਹੈ, ਦੂਜਾ ਸੂਆ ਹੀ ਇਹ ਸੂੰਦੀ ਵੀਰੇ। ਥਣ ਲੇਵਾ ਕਮਾਲਾਂ ਦਾ ਹੀ ਲੱਗਿਆ, ਬਹੁਤ ਸਾਫ ਸੁਥਰਾ, ਵਾਲ ਢਿੱਲ ਬਹੁਤ ਪਈ ਹੈ, ਸੀਲ ਠੰਡੀਆਂ ਗਾਵਾਂ ਸਾਰੀਆਂ ਤੇ ਸਾਫ ਸੁਥਰੀਆਂ ਲੇਵੇ ਦੀਆਂ, ਮੁੱਠੀ ਵਾਲਾ ਥਣ ਲੱਗਿਆ, ਹੱਥੀਂ ਚਵਾਈ ਵਾਲਾ। ਇੱਕ ਵੈੜ ਆਪਣੇ ਕੋਲੇ ਬਾਹਰ ਖੜੀ 5 ਨੰਬਰ ਤੇ, ਉਹ ਹਜੇ ਕਾਲੀ ਵੈੜ ਦੇ 15 ਕੁ ਦਿਨਾਂ ਦੀ ਕੱਚੀ ਹੈ, ਉਹ 23-24 ਲੀਟਰ ਵਾਲੀ ਹੈ। ਤੇ ਦੁੱਧ ਆਹ ਡੱਬੀ ਵੈੜ ਵੀ ਮੰਨ ਕੇ 20-22 ਆਰਾਮ ਨਾਲ ਪਾਊਗੀ। ਤੇ ਚਾਰੇ ਵੈੜਾਂ ਬਹੁਤ ਸਾਫ ਸੁਥਰੀਆਂ ਥਣ ਲੇਵੇ ਦੀਆਂ, ਫੁੱਲ ਕੱਦ ਕਾਠ ਹੈ, ਕੋਈ ਦਰਮਿਆਨੇ ਮੇਲ ਦੀ ਨਹੀਂ। ਜੇ ਕਿਸੇ ਵੀਰ ਨੇ ਖਰੀਦਣ ਦਾ ਚਾਹਵਾਨ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਪਿੰਡ ਸੁੱਖਣ ਵਾਲਾ, ਜ਼ਿਲ੍ਹਾ ਫਰੀਦਕੋਟ ਹੈ। ਮੋਬਾਇਲ ਨੰਬਰ 9879934359, 9879934359। ਮਗਰ ਵੱਛਾ, ਸੂਈ ਸਵਾਈ ਦੇ, ਰਾਤ ਹੀ ਸੂਈ ਹੈ। ਤੇ ਆਪਣੇ ਚੈਨਲ ਸਬਸਕ੍ਰਾਈਬ ਕਰ ਤਾਂ ਜੋ ਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦ ਤੁਹਾਨੂੰ ਮਿਲ ਸਕੇ। ਧੰਨਵਾਦ ਜੀ।